ਬੰਨ ਵੱਜਣ ਦੇ, ਰੁਕਦੇ ਰੁਕਦੇ। ਹਾਂ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਤੁਹਾਨੂੰ ਅੱਜ ਪਤਾ ਲੱਗਾ ਇੱਥੇ ਤੇ ਮਾਏ ਮਹੀਨਾ ਹੋ ਗਿਆ ਸਾਨੂੰ ਖਪਣ ਡਏ ਨੂੰ।
ਮੈਨੂੰ ਤੇ ਬਾਬਾ ਜੀ ਹੁਣੇ ਪਤਾ ਲੱਗਾ।
ਚੱਲ ਚੱਲ ਜੀ ਆਇਆ।
ਮੈਂ ਆਇਆ। ਆਵੇ ਮੁੰਡੇ ਬੰਨ ਬੰਨਣ ਦੇ ਆ। ਵਾਰ ਫਤਿਹ।
ਜਿਹੜੇ ਪਹਿਲੇ ਤੋੜੇ ਲੱਗੇ ਚੱਲ ਚੱਲ ਗਏ ਥੱਲੇ।
ਆ ਬੰਨ ਬੰਨਣਾ ਚਾਲੂ ਕੀਤਾ ਇਹਨਾਂ ਨੇ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਪਤਾ ਹੈ ਵੀ ਜਿਹੜਾ ਚੱਲ ਕੇ ਬੰਨ ਗੁੱਜਰਪੁਰੇ ਤੱਕ ਜਾਂਦਾ ਵਾ, ਪਾਣੀ ਬਹੁਤ ਜ਼ਿਆਦਾ ਵਾ, ਪਾਣੀ ਗਾੜੀ ਨਹੀਂ ਨਿਕਾਸ ਹੋ ਰਿਹਾ, ਗਾੜੀ ਬਹੁਤ ਘੱਟ ਪਾਣੀ ਛੱਡਿਆ ਜਾ ਰਿਹਾ। ਲੋਕ ਧਰਨੇ ਲਾ ਰਹੇ ਆ। ਪਿੱਛੇ ਪਾਣੀ ਦਾ ਪੱਧਰ ਵੇਖ ਲਓ ਵੀ ਬਹੁਤ ਵੱਧ ਰਿਹਾ ਵਾ ਤੇ ਸੰਗਤਾਂ ਸਾਰੀਆਂ ਭੈਲ, ਧੂੰਦਾ, ਮੁੰਡਾ ਪਿੰਡ, ਜੌਲ, ਗੁੱਜਰਪੁਰਾ ਲੱਗੀਆਂ ਵਾ, ਵੇਖੋ ਤੋੜੇ ਲਾ ਰਹੇ ਆ। ਤੇ ਸਰਕਾਰ ਗਾੜੀ ਵੀ ਬੇਨਤੀ, ਹੱਥ ਜੋੜ ਕੇ ਬੇਨਤੀ ਆ ਵੀ ਪਾਣੀ ਗਾੜੀ ਵੀ ਛਡਾਇਆ ਜਾਵੇ। ਹੋਰ ਸਾਰੀਆਂ ਸੰਗਤਾਂ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਬੰਨ ਦੇ ਵੱਧ ਤੋਂ ਵੱਧ ਸਹਿਯੋਗ ਦਿਓ।
ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਕੋਈ ਆਇਆ ਇੱਥੇ।
ਦਾ ਵੀ ਕੋਈ ਅਜੇ ਤੱਕ ਅਧਿਕਾਰੀ ਨਹੀਂ ਪਹੁੰਚਿਆ, ਪੁੱਛਿਆ ਹੀ ਕਿਸੇ ਨੇ, ਸਰਕਾਰ ਨੇ ਤੇ ਆਣ ਕੇ ਸਾਰ ਨਹੀਂ ਲਈ।
ਕਿਸੇ ਨੇ ਆਣ ਕੇ ਪੁੱਛਿਆ ਹੀ ਨਹੀਂ।
ਇਹ ਪਿੰਡਾਂ ਵਾਲੇ ਲੋਕ ਘਰੋਂ ਇੱਕ ਦੋ ਜਣੇ ਆਹ ਵੇਖੋ ਖਾਤ ਵਾਲੇ ਤੋੜੇ ਲਿਆਉਂਦੇ ਆ, ਤੋੜੇ ਵੀ ਨਹੀਂ ਦੇ ਸਕਦੀ ਸਰਕਾਰ। ਇੰਨੀ ਨਿਕੰਮੀ ਸਰਕਾਰ ਹੋ ਚੁੱਕੀ ਆ ਵੀ ਤੋੜੇ ਵੀ ਨਹੀਂ ਦੇ ਸਕਦੀ। ਤੇ ਇਹ ਸਾਰਾ ਬੰਨ ਵੇਖੋ ਆ ਤੋੜੇ ਲੱਗ ਰਹੇ ਆ, ਸੰਗਤ ਲੱਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਾ ਸੰਗਤ ਦੇ ਸੰਯੋਗ ਦੇ ਨਾਲ ਹੀ ਵੱਜਣ ਡਿਆ। ਪ੍ਰਸ਼ਾਸਨ ਨੂੰ ਜੂੰ ਨਹੀਂ ਸਰਕਣ ਡਈ ਉਹਨਾਂ ਦੇ ਕੰਨ ਤੇ ਵੀ ਆਣ ਕੇ ਇੱਥੇ ਅਸੀਂ ਵੇਖੀਏ, ਆਣ ਕੇ ਸੰਗਤ ਦਾ ਸੰਯੋਗ ਦਈਏ। ਕੱਲ ਨੂੰ ਵੋਟਾਂ ਆਈਆਂ ਤੇ ਇੱਥੇ ਆਣ ਕੇ ਭਰ ਭਰ ਗੱਡੀਆਂ ਪਿੰਡਾਂ ਦੇ ਵਿੱਚ ਸੰਗਤ ਨੂੰ ਆਣ ਕੇ ਉਹਨਾਂ ਨੇ ਕਹਿਣਾ ਸਾਨੂੰ ਵੋਟਾਂ ਪਾਉਣ। ਕਿਹੜੇ ਮੂੰਹ ਨਾਲ ਵੋਟਾਂ ਲੈਣ ਉਹਨਾਂ ਨੂੰ ਦੱਸਣ ਨਾ ਕਿ ਅਸੀਂ ਵੋਟਾਂ ਲੈਣੀਆਂ, ਜੇ ਸੰਗਤ ਤੋਂ ਵੋਟਾਂ ਲੈਣੀਆਂ ਆਣ ਕੇ ਇੱਥੇ ਸੰਗਤ ਦਾ ਸੰਯੋਗ ਦੇਣ, ਸੰਗਤ ਨੂੰ ਵੱਧ ਤੋਂ ਵੱਧ ਪ੍ਰੇਰਨ ਵੀ ਆਓ ਇੱਥੇ ਆਣ ਕੇ ਅਸੀਂ ਤੁਹਾਡਾ ਸਾਥ ਦਿੰਦੇ ਆ। ਤੋੜੇ ਦੇ ਦੇਣ, ਪੱਥਰ ਦੀ ਤਾਂ ਗੱਲ ਦੂਰ ਦੀ ਰਹਿ ਗਈ, ਸਾਨੂੰ ਤੋੜੇ ਦੇਣ, ਤੋੜੇ ਵੱਧ ਤੋਂ ਵੱਧ ਦੇਣ। ਇਹ ਇੱਥੇ ਹੁਣ ਸੰਗਤ ਆਪੋ ਆਪਣੇ ਮੱਥਿਆਂ ਦੇ ਦੂਜਾ ਤੀਜਾ ਸਾਰੇ ਰਾਤ ਨੂੰ ਆਪਦੀਆਂ ਰਾਖੀਆਂ ਡਏ ਕਰਨ, ਨਾਲ ਦੂਰਾ ਸੰਯੋਗ ਵੀ ਸਵੇਰੇ ਮੁੰਡੇ ਦੇਣ ਦੇ, ਵੱਧ ਤੋਂ ਵੱਧ ਆਣ ਕੇ ਮੁੰਡੇ ਇੱਥੇ ਡਏ ਆਪ ਤੋੜੇ ਲਾਉਣ। ਕੋਈ ਮਤਲਬ ਇੱਥੇ ਪ੍ਰਸ਼ਾਸਨ ਦਾ ਅਧਿਕਾਰੀ ਅਜੇ ਤੱਕ ਸਾਡੇ ਤੱਕ ਨਹੀਂ ਪਹੁੰਚਿਆ, ਨਾ ਹੀ ਪਹੁੰਚਣਾ ਵਾ। ਇਹ ਗੱਲ ਦਾ ਆਪਾਂ ਨੂੰ ਪਤਾ, ਜਿੱਦਣ ਸਤਾਈ ਦੀਆਂ ਵੋਟਾਂ ਆਈਆਂ ਨਾ, ਉਦਣ ਇਹਨਾਂ ਨੇ ਆਣ ਕੇ ਕਹਿਣਾ ਵੀ ਅਸੀਂ ਤੁਹਾਡਾ ਵੱਧ ਤੋਂ ਵੱਧ ਸਾਥ ਦੇਵਾਂਗੇ, ਅਸੀਂ ਆਹ ਕਰਾਂਗੇ, ਉਹ ਕਰਾਂਗੇ। ਇੰਨੀ ਨਿਕੰਮੀ ਸਰਕਾਰ ਹੋ ਚੁੱਕੀ ਆ ਵੀ ਇੱਕ ਵਾਰੀ ਵੀ ਨਹੀਂ ਕਹਿੰਦੇ ਅਜੇ ਤੱਕ ਆਣ ਕੇ ਪੁੱਛਿਆ। ਜਿਹੜੇ ਗਾੜੀ ਅਧਿਕਾਰੀ ਲਾਏ ਆ ਇਹਨਾਂ ਨੇ ਪ੍ਰਧਾਨ ਨਾਲ ਹਲਕੇ ਦਾ ਲਾਲਪੁਰਾ ਸਾਹਿਬ ਵੀ ਇੱਥੇ ਤੱਕ ਪਹੁੰਚੇ ਵੀ ਆਣ ਕੇ ਸਾਡੀ ਸਾਰ ਹੀ ਲੈ ਲੈਣ। ਅਸੀਂ ਉਹਨਾਂ ਨੂੰ ਲਾਲਪੁਰਾ ਸਾਹਿਬ ਨੂੰ ਕਹਿੰਦੇ ਆ ਵੀ ਸਾਡੀ ਆਣ ਕੇ ਸਾਰ ਲਓ, ਸੰਗਤ ਦੀ ਵੱਧ ਤੋਂ ਵੱਧ ਆਣ ਕੇ ਸਾਰ ਲਓ। ਇਹੋ ਹੀ ਮੌਕਾ ਵਾ, ਜੇ ਹੁਣ ਇਹ ਮੌਕਾ ਸਾਂਭ ਲਿਆ ਇਹਨਾਂ ਮਾਂਡੇ ਏਰੀਏ ਲੋਕਾਂ ਦਾ ਤੇ ਇਹ ਕਿਸੇ ਪਾਸੇ ਲੱਗ ਜਾਣਗੀਆਂ ਸਰਕਾਰਾਂ, ਨਹੀਂ ਤੇ ਦੂਰਾ ਇੰਨਾ ਸੰਗਤ ਦੇ ਵਿੱਚ ਰੋਸ ਆ ਵੀ ਛੱਡ ਗੱਲ ਦੋ। ਲਾਲਪੁਰਾ ਸਾਹਿਬ ਨੂੰ ਫੇਰ ਬੇਨਤੀ ਆ ਕਿ ਵੱਧ ਤੋਂ ਵੱਧ ਇੱਥੇ ਆਣ ਕੇ ਸੰਗਤ ਦਾ ਸਹਿਯੋਗ ਦੇਣ, ਆਣ ਕੇ ਸੰਗਤ ਨੂੰ ਪੁੱਛਣ, ਤੋੜੇ ਮੁਹੱਈਆ ਕਰਾਏ ਜਾਣ, ਗਾੜੀ ਪਾਣੀ ਸਪਾਰਾਂ ਤੋਂ ਛਡਾਇਆ ਜਾਵੇ, ਹਰੀਕਿਆਂ ਤੋਂ ਆਣ ਕੇ ਪਾਣੀ ਨਾਲ ਛਡਾਇਆ ਜਾਵੇ। ਉਹ ਨਾ ਕੋਈ ਡੀਸੀ ਆਉਂਦਾ, ਨਾ ਕੋਈ ਹੋਰ ਅਧਿਕਾਰੀ। ਸਾਨੂੰ ਤਾਂ ਸਮਝ ਨਹੀਂ ਲੱਗਦੀ ਸਰਕਾਰਾਂ ਸੁੱਤੀਆਂ ਕਿੱਥੇ ਆ।
ਬੰਨ ਦਾ ਬੜਾ ਵਧੀਆ ਜੀ ਲੱਗਿਆ ਨੂੰ।
ਸਾਨੂੰ ਇਹ ਤਿੰਨ ਤੋਂ ਚਾਰ ਦਿਨ ਹੋ ਗਏ ਵੀਰ ਜੀ ਲੱਗਿਆ ਨੂੰ।
ਅੱਛਾ।
ਤੇ ਇੱਥੇ ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ ਇੱਥੇ ਆਇਆ, ਕਿਉਂਕਿ ਇੱਥੇ ਉਹ ਬੰਨ ਥੱਲੋਂ ਸਿੰਮੀ ਜਾਂਦਾ ਵਾ। ਅਸੀਂ ਫਿਰ ਜੇਸੀਬੀ ਲਾ ਕੇ ਮਿੱਟੀ ਹੈਗੀ ਉੱਥੋਂ ਲੈ ਕੇ ਪਾਈ ਜਾਂਦੇ ਆ।
ਤੇ ਸਾਰਾ ਖਰਚਾ ਆਪਣਾ?
ਖਰਚਾ ਆਪਣਾ ਜੀ, ਕੋਈ ਕਿਸੇ ਦਾ ਖਰਚਾ ਨਹੀਂ।
ਕੋਈ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦਾ ਕੋਈ ਨਹੀਂ ਜੀ, ਇੱਕ ਰੁਪਈਆ ਨਹੀਂ। ਨਹੀਂ, ਪਾਣੀ ਇੱਕ ਤਰੀਕ ਤੋਂ ਵੱਧ ਹੀ ਤੁਰਿਆ ਆਉਂਦਾ, ਇਕੱਤੀ ਤੋਂ ਲਾ ਕੇ ਅਠਾਈ ਤੋਂ ਪਾਣੀ ਲੱਗਾ ਪੈਣ ਝੋਨੇ ਦੇ ਵਿੱਚ। ਇੱਧਰ ਚਾਰ ਕਿੱਲੇ ਝੋਨੇ ਦੇ ਆ।
ਅੱਛਾ ਜੀ।
ਉਹ ਬਿਲਕੁਲ ਡੁੱਬੇ ਪਏ ਆ। ਜਿਹੜਾ ਉਹ ਬੂਟੇ ਦਿਖਦੇ ਆ, ਇਹਦੇ ਅੰਦਰ ਬਾਹਰ ਚਾਰ ਕਿੱਲੇ ਝੋਨੇ ਦੇ ਆ, ਉਹ ਬਿਲਕੁਲ ਡੁੱਬੇ ਆ ਪਾਣੀ ਦੇ ਵਿੱਚ। ਇੱਥੇ ਹੁਣ ਚਾਰ ਤੋਂ ਪੰਜ ਪੰਜ ਛੇ ਛੇ ਫੁੱਟ ਪਾਣੀ ਇੱਥੇ ਆ ਚੱਲਦਾ।
ਕੋਈ ਮੰਗ ਕਰਦੇ ਸਰਕਾਰ?
ਹਾਂਜੀ, ਮੰਗ ਇਹੋ ਆ ਗਏ ਪ੍ਰਸ਼ਾਸਨ ਆਣ ਕੇ ਪਤਾ ਲਵੇ, ਨਾਲੇ ਖਰਚਾ ਦੇਵੇ ਤੇ ਤੋੜੇ ਦੇਵੇ, ਬੰਦੇ ਦੇਵੇ, ਨਰੇਗਾ ਵਾਲੇ ਦੇਣ, ਤੇ ਉਹ ਕਿਉਂਕਿ ਕੋਈ ਮਸਲਾ ਹੱਲ ਹੋਵੇ।
ਕਿਹੜੇ ਕਿਹੜੇ ਪਿੰਡਾਂ ਦੀ ਬੰਦੇ ਲੱਗੇ ਆ ਭਾਜੀ?
ਇੱਥੇ ਪਿੰਡ ਭੈਲ ਲੱਗਾ ਵਾ, ਮਣਕ ਦੇਕਾ ਲੱਗਾ ਵਾ, ਧੁੰਦਾ ਲੱਗਾ ਵਾ, ਜੌਲ ਲੱਗਾ ਵਾ। ਮੁੰਡੇ ਪਿੰਡ ਦੇ ਸਿੰਘ ਵੀ ਇੱਥੇ ਵਿੱਚ ਹੈਗੇ ਆ। ਤੇ ਜਿਹੜਾ ਥੱਲੇ ਮੁੰਡਾ ਪਿੰਡ ਦੇ ਬਿਲਕੁਲ ਡੁੱਬ ਚੁੱਕਾ, ਉਹਦੇ ਨੂੰ ਪਛਾਣ ਨੂੰ ਪਾਣੀ ਤੁਰਿਆ ਆਉਂਦਾ ਪਿੱਛੇ ਨੂੰ ਆ। ਇੰਨੀ ਕੁ ਟੁਕੜੀ ਫਸਲ ਦੀ ਬਚੀ ਆ ਇੱਥੇ। ਹੁਣ ਸਿਮ ਬੰਨ ਜਿਹੜਾ ਸਿਮ ਸਿੰਮੀ ਜਾਂਦਾ ਵਾ, ਤੇ ਇੱਥੇ ਆਪਣੇ ਖਰਚੇ ਦੇ ਆਪ ਦੇ ਤੇ ਹੀ ਤੇ ਜਿਹੜਾ ਅਸੀਂ ਮਿੱਟੀ ਪਾਉਣ ਦੇ, ਕੋਈ ਪ੍ਰਸ਼ਾਸਨ ਨਹੀਂ ਇੱਥੇ, ਕੋਈ ਕੁਛ ਨਹੀਂਗਾ। ਇੱਧਰਲੇ ਬੰਨੇ ਪੈਲੀ ਦੇ ਝੋਨਾ ਲਾਇਆ ਸੀ, ਆ ਚਾਰ ਕਿੱਲੇ ਇੱਧਰ ਡੁੱਬਾ ਵਾ। ਇਥੋਂ ਪ੍ਰਸ਼ਾਸਨ ਕੋਲ ਮੰਗ ਕਰਦੇ ਕਿ ਇਹ ਜਿਹੜੀ ਗੁਰਦਾਵਰੀ ਕੀਤੀ ਜਾਵੇ, ਜਿਹਨੇ ਇੱਧਰ ਉਹ ਪਾਰ ਵੀ ਸਾਰਾ ਇਲਾਕਾ ਜਿਹੜਾ ਡੁੱਬਾ, ਇੱਥੋਂ ਪਰਲੇ ਬੰਨੇ ਸਾਰੀਆਂ ਨੰਬਰੀ ਪੈਲੀਆਂ ਵਾ, ਸਾਰੀਆਂ ਪਾਣੀ ਪਾਣੀ ਇੱਥੇ।
ਕਹਿਣਾ ਵੀਰ ਜੀ ਕੀ ਆ, ਵੇਖੋ ਜੀ, ਕਈਆਂ ਸਾਲਾਂ ਤੋਂ ਨੁਕਸਾਨ ਹੁੰਦਾ ਆ ਰਿਹਾ ਜ਼ਿਮੀਂਦਾਰਾਂ ਦਾ। ਕੋਈ ਵੀ ਇੱਥੇ ਪ੍ਰਸ਼ਾਸਨ ਚਾਹੇ ਕੋਈ ਸਰਕਾਰ, ਕੋਈ ਵੀ ਇੱਥੇ ਕਿਸੇ ਦੀ ਕਦੇ ਸਾਰ ਨਹੀਂ ਲਈ ਕਿਸੇ ਨੇ ਵੀ। ਆ ਵੇਖੋ ਹੁਣ ਕਿੰਨਾ ਪਾਣੀ ਆ ਗਿਆ, ਫੇਰ ਨੁਕਸਾਨ ਹੋਣ ਡਿਆ ਵਾ। ਆਪ ਹੀ ਖਰਚੇ ਤੇ ਸਾਰਾ ਕੁਝ ਕਰਨ ਡਏ ਆ ਜੀ, ਕੋਈ ਇੱਥੇ ਪ੍ਰਸ਼ਾਸਨ ਨਹੀਂ ਆਇਆ। ਹਾਂਜੀ, ਨੁਕਸਾਨ ਬਹੁਤ ਜ਼ਿਆਦਾ ਅੱਗੇ ਵੀ ਹੋ ਗਿਆ, ਪੈਲੀਆਂ ਵੀ ਖਰਾਬ ਹੋ ਗਈਆਂ, ਮਿੱਟੀ ਪੈ ਗਈ ਜੀ ਬਹੁਤ ਜ਼ਿਆਦੀ। ਹੁਣ ਫੇਰ ਕੰਮ ਖਤਰੇ ਵਾਲਾ ਹੀ ਆ ਜੀ ਬਹੁਤ ਜ਼ਿਆਦਾ। ਕਈਆਂ ਦਿਨਾਂ ਤੋਂ ਸੰਗਤਾਂ ਲੱਗੀਆਂ ਵਾ, ਬੰਨ ਬੰਨਣ ਡਿਆ ਆ।
ਦਾ ਬੇੜਾ ਕਰਕੇ ਆਮ ਪਾਰਟੀ ਦਾ ਕੀ ਅੱਗੇ ਅੱਗੇ ਵੀ ਬੱਧਾ ਵਾ ਦੋ ਤਿੰਨ ਵਾਰੀ ਬੰਨ ਹੈ, ਤੇ ਹੁਣ ਫੇਰ ਦੇ ਮਾਰੇ ਟਰੈਕਟਰ ਟਰਾਲੀਆਂ ਆਪਣੀਆਂ ਲਾ ਕੇ ਤੇ ਬੰਨਣ ਡਏ ਆ।
ਆਇਆ, ਆਇਆ, ਆਇਆ,
ਇਹ ਭਗਵੰਤ ਮਾਨ ਦਾ ਤੇ ਬਿਲਕੁਲ ਹੀ ਬੇੜਾ ਗਰਕ ਗਿਆ ਵਾ ਹੈ।
ਕਿਸੇ ਵੀ ਅਧਿਕਾਰੀ ਨੇ
ਜੇ ਝੋਨਾ ਮਰ ਜਾਂਦਾ ਤੇ ਛੇ ਪੰਜ ਛੇ ਹਜ਼ਾਰ ਰੁਪਇਆ ਖਰਾਬਾ ਦਿੰਦਾ, ਉਹਦੇ ਨਾਲ ਤੇ ਸਾਡੇ ਭੈਣ ਚੋ ਲਾਗਤ ਵੀ ਨਹੀਂ ਪੂਰੀ ਹੁੰਦੀ। ਬਿਲਕੁਲ ਗਰਕ ਗਿਆ ਇਹ ਸਰਕਾਰ, ਨਿਕੰਮੀ ਸਰਕਾਰ ਬਿਲਕੁਲ, ਇਹ। ਬੇੜਾ ਹੀ ਗਰਕ ਗਿਆ ਦਾ ਹੈ। ਹਾਂ ਜੀ।
ਵੇਖੋ ਕੀ ਹਾਲ ਬਣਿਆ ਜੀ ਤੇ ਬੁਰੇ ਹਾਲ ਲੋਕਾਂ ਦੇ। ਰਾਤ ਨੂੰ ਵਿਚਾਰੇ ਮੰਡ 'ਚ ਮੱਛਰ 'ਚ ਤੇ ਬੁਰੇ ਹਾਲ ਨਾਲ ਆਪਣੇ ਖਰਚੇ ਦੇ ਮੁੱਲ ਕਰ ਕਰਾ ਕੇ ਤੇ ਇਹ ਕਰਨ ਦੇ ਜੀ। ਬਹੁਤ ਮੁਸ਼ਕਲ ਆ ਇਹਨਾਂ ਲੋਕਾਂ ਨੂੰ। ਇੱਧਰ ਵੀ ਧਿਆਨ ਮਾਰ ਲਓ, ਕਿੰਨਾ ਏਰੀਆ ਜੀ ਬੰਨ੍ਹ ਟੁੱਟਦਾ ਤੇ ਇਹ ਕਿੰਨੇ ਪਿੰਡਾਂ ਦੇ ਪਿੰਡ ਮਤਲਬ ਡੁੱਬੇ।
ਪਿਛਲੇ ਪਾਸੇ।